ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀ। ਉਹਦੇ 'ਚ ਦੋ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਆਂਦੇ ਜੀ, ਜਿਹੜਾ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਉਹ ਭਜਾ ਲੈਂਦੇ। ਇਹਨਾਂ ਨੇ ਚੇਜ਼ ਕਰਕੇ ਉਹਨਾਂ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੇ ਬਾਅਦ ਉਹਨਾਂ ਕੋਲੋਂ 780 ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ। ਤੇ ਰਾਜੋਕੇ ਦਾ ਇੱਕ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਰਾਜੋਕੇ ਦਾ ਇੱਕ ਸਤਨਾਮ ਸੱਤਾ ਹੈਗਾ, ਜਿਹੜਾ ਬਾਹਰ USA 'ਚ ਹੈ, ਉਹ ਮੇਨ ਕੈਂਡੀਡੇਟ ਹੈਗਾ, ਜਿੱਥੋਂ ਪਾਰੋਂ ਮੰਗਵਾਉਂਦੇ ਆ, ਉਹ ਮੰਗਵਾ ਕੇ ਇਹਨਾਂ ਨੂੰ ਫਿਰ ਭੇਜਦਾ। ਇਹਨਾਂ ਦੋਨਾਂ ਦਾ ਕੋਈ ਹਜੇ ਤੱਕ ਪੁਲਿਸ ਦਾ ਰਿਕਾਰਡ ਐਸਾ ਨਹੀਂ ਸੀਗਾ, ਬਟ ਅੱਗੇ ਹਜੇ ਪੁੱਛਗਿੱਛ ਚੱਲ ਰਹੀ ਹੈ, ਫਾਰਵਰਡ ਕਿਹਨੂੰ ਇਹਨਾਂ ਨੇ ਡਿਲੀਵਰੀ ਦੇਣੀ ਸੀ।
ਰਿਕਵਰੀ ਹੈ ਜੀ ਸਰ?
ਇਹਦੇ 'ਚ ਜੀ ਕੱਲ ਪਰਚਾ ਇੱਕ ਦਰਜ ਹੋਇਆ ਸੀਗਾ NDPS ਦਾ। ਉਹਦੇ 'ਚ SHO Khalra Vinod Sharma, ਇਹਨਾਂ ਕੋਲ ਇਨਫੋਰਮੇਸ਼ਨ ਸੀਗੀ ਕਿ ਕੋਈ ਡਿਲੀਵਰੀ ਲੈ ਕੇ ਤਾਂ ਅੱਗੇ ਡਿਲੀਵਰੀ ਦੇਣ ਜਾ ਰਹੇ ਆ। ਉਹਨਾਂ ਨੇ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀ। ਉਹਦੇ 'ਚ ਦੋ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਆਂਦੇ ਜੀ, ਜਿਹੜਾ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਉਹ ਭਜਾ ਲੈਂਦੇ। ਇਹਨਾਂ ਨੇ ਚੇਜ਼ ਕਰਕੇ ਉਹਨਾਂ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੇ ਬਾਅਦ ਉਹਨਾਂ ਕੋਲੋਂ 780 ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ। ਇਹਨਾਂ 'ਚ ਦੋਸ਼ੀ ਇੱਕ ਲਵਦੀਪ ਹੈ, ਇੱਕ ਗੁਰਲਾਲ ਹੈ, ਦੋਨੋਂ ਰਾਜੋਕੇ ਪਿੰਡ ਦੇ ਹੈਗੇ। ਤੇ ਰਾਜੋਕੇ ਦਾ ਇੱਕ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਰਾਜੋਕੇ ਦਾ ਇੱਕ ਸਤਨਾਮ ਸੱਤਾ ਹੈਗਾ, ਜਿਹੜਾ ਬਾਹਰ USA 'ਚ ਹੈ, ਉਹ ਮੇਨ ਕੈਂਡੀਡੇਟ ਹੈਗਾ, ਜਿੱਥੋਂ ਪਾਰੋਂ ਮੰਗਵਾਉਂਦੇ ਆ, ਉਹ ਮੰਗਵਾ ਕੇ ਇਹਨਾਂ ਨੂੰ ਫਿਰ ਭੇਜਦਾ ਲਿੰਕ ਕਿ ਇੱਥੋਂ ਜਾ ਕੇ ਚੱਕ ਲਓ, ਰਿਟਰੀਵ ਕਰਕੇ ਫਿਰ ਜਿੱਥੇ ਅੱਗੇ ਪਹੁੰਚਾਉਣੀ ਹੁੰਦੀ ਹੈ ਉੱਥੇ ਦੱਸ ਦਿੰਦਾ ਵੀ ਉੱਥੇ ਰੱਖ ਕੇ ਤਾਂ ਤੁਸੀਂ ਮੈਨੂੰ ਲੌਂਗੀਟਿਊਡ ਜਾਂ ਉਹਦਾ ਉਹ ਕੋਆਰਡੀਨੇਟਸ ਭੇਜ ਦਿਓ। ਫਿਰ ਇਹ ਅਗਲੀ ਪਾਰਟੀ ਨੂੰ ਕਹਿ ਦਿੰਦਾ ਵੀ ਉੱਥੋਂ ਜਾ ਕੇ ਆਪਣਾ ਸਮਾਨ ਚੱਕ ਲਓ। ਤੇ ਇਸ ਤੋਂ ਇਲਾਵਾ ਜਿਹੜਾ ਲਵਦੀਪ ਹੈ, ਇਹਦਾ ਭਰਾ ਮਨਪ੍ਰੀਤ, ਉਹ ਪਿਛਲੇ ਸਾਲ ਚੌਥੇ ਮਹੀਨੇ ਅਪ੍ਰੈਲ 2023 ਚ ਇੱਕ ਪਰਚਾ ਦਰਜ ਹੋਇਆ ਸੀ 37 ਕਿਲੋ ਵਾਲਾ, ਉਹ ਵੀ ਚੇਜ਼ ਕਰਕੇ ਪੁਲਿਸ ਪਾਰਟੀ ਨੇ ਫੜਿਆ ਸੀ ਫਾਜ਼ਿਲਕਾ 'ਚ, ਤਾਂ ਉਹਦੇ 'ਚ ਉਹ ਅੰਦਰ ਹੈਗਾ। ਇਹਨਾਂ ਦੋਨਾਂ ਦਾ ਕੋਈ ਹਜੇ ਤੱਕ ਪੁਲਿਸ ਦਾ ਰਿਕਾਰਡ ਐਸਾ ਨਹੀਂ ਸੀਗਾ, ਬਟ ਅੱਗੇ ਹਜੇ ਪੁੱਛਗਿੱਛ ਚੱਲ ਰਹੀ ਹੈ, ਫਾਰਵਰਡ ਕਿਹਨੂੰ ਇਹਨਾਂ ਨੇ ਡਿਲੀਵਰੀ ਦੇਣੀ ਸੀ ਉਹ ਹਜੇ ਅਸੀਂ ਕਰ ਰਹੇ ਹਾਂ।
ਕੋਈ ਸਰ ਡਰੋਨ ਵਗੈਰਾ ਵੀ ਮਿਲਿਆ ਕੋਈ ਵਗੈਰਾ?
ਨਹੀਂ, ਡਰੋਨ ਵੈਸੇ ਰਿਕਵਰ ਹੋਏ ਸੀਗੇ, ਬਟ ਉਹ ਹੁਣ ਇਹ ਲਿੰਕ ਅਪ ਕਰਨਾ ਕਿ ਇਹਦੇ ਨਾਲ ਹੈ ਮੇਬੀ, ਕਿਉਂਕਿ ਉਹਦੀ ਰਿਕਵਰੀ ਨਹੀਂ ਸੀ ਹੋਈ। ਡਰੋਨ ਰਿਕਵਰ ਹੋ ਗਿਆ ਸੀ ਇਸ ਤੋਂ 2 ਦਿਨ ਪਹਿਲੇ ਜਿਹੜੀ ਇਸ ਰਿਕਵਰੀ ਤੋਂ, ਬਟ ਉਹ ਲਿੰਕ ਅਪ ਪਤਾ ਲੱਗ ਜਾਏਗਾ ਵੀ ਉਸੇ ਡਰੋਨ ਦਾ ਪਾਰਟ ਹੈਗਾ ਇਹ ਕਨਸਾਈਨਮੈਂਟ, ਉਹ ਕਰ ਰਹੇ ਹਾਂ ਜੀ।
ਸਰ, ਕੋਈ ਕਨਸਾਈਨਮੈਂਟ, ਕੋਈ ਵੈਪਨਸ ਵਗੈਰਾ ਦੀ ਵੀ ਕੀਤੀ ਗਈ ਇਹਨਾਂ ਨੇ ਜਾਂ ਪੁੱਛ ਕੇ ਚਾਹੂਗਾ ਕਿਤੇ?
ਨਹੀਂ, ਹਜੇ ਤਾਂ ਚੱਲ ਰਿਹਾ, ਬਟ ਉਹ ਕੀ ਅੱਗੇ ਕਿੰਨੀ ਰਿਟਰੀਵ ਕੀਤੀ ਹੈ, ਕਿਉਂਕਿ ਪੁਰਾਣਾ ਰਿਕਾਰਡ ਤਾਂ ਕੋਈ ਹੈ ਨਹੀਂ। ਬਟ ਉਹ ਹੁਣ ਜਿਹੜੀ ਇਹਨਾਂ ਦੀ ਇਨਵੈਸਟੀਗੇਸ਼ਨ ਅੱਗੇ ਇੰਟਰੋਗੇਸ਼ਨ 'ਚ ਜਾਂ ਪੁੱਛਗਿੱਛ 'ਚ ਜੋ ਵੀ ਸਾਹਮਣੇ ਆਊਗਾ, ਫਾਰਵਰਡ ਲਿੰਕੇਜਸ, ਬੈਕਵਰਡ, ਹੋਰ ਕਿੰਨੇ ਕੰਮ ਕੀਤੇ, ਉਹ ਸਾਰਾ ਅਸੀਂ ਡਿਟੇਲ।
ਪਾਂਡੀ ਦਾ ਕੰਮ ਕਰਦੀ ਸੀ ਨਾ ਇਹ ਜਿਵੇਂ ਇੱਕ ਸਾਲ।
ਮੇਨ ਤਾਂ ਹਜੇ ਤੱਕ ਤਾਂ ਇਹੀ ਹੈ।
ਤੇ ਇਹ ਜਿਹੜਾ ਸੱਤਾ ਮੇਨ ਵੇਸਟਡ ਆ, ਉਹ ਇੱਥੇ ਉੱਤੇ ਪਹਿਲਾਂ ਵੀ ਪਰਚੇ ਦਰਜ ਨੇ ਇੱਥੇ?
ਉਹਦੇ ਤੇ ਉਹ ਦੇਖ ਰਹੇ, ਹਜੇ ਤੱਕ ਤਾਂ ਕੋਈ ਰਿਕਾਰਡ 'ਚ ਨਹੀਂ ਹੈ, ਬਟ ਦੇਖਦੇ ਹਾਂ ਕੀ ਕੀ ਹੈਗਾ।
ਮੇਨ ਕੰਸਾਈਨਮੈਂਟ ਉਹੀ ਮਤਲਬ ਪਰਚੇਜ਼?
ਮੇਨ ਉਹੀ ਕੈਂਡੀਡੇਟ ਚੇਨ ਉਹੀ ਹੈ, ਉਹੀ ਬਾਹਰੋਂ ਚਲਾ ਰਿਹਾ ਸਾਰਾ।
ਨਹੀਂ ਸਰ, ਉਹ ਅਮਰੀਕਾ 'ਚ ਰਹਿ ਰਿਹਾ ਤੇ ਫਿਰ ਵਾਇਆ ਪਾਕਿਸਤਾਨ ਮਾਲ ਆ ਰਿਹਾ ਜੀ ਉਹਦੇ ਉੱਤੇ?
ਆਂਦਾ ਤਾਂ ਬਾਹਰੋਂ ਹੀ ਹੈ ਜੀ, ਇੱਥੇ ਤਾਂ ਕੋਈ ਮੈਨੂਫੈਕਚਰਿੰਗ ਹੈ ਨਹੀਂ, ਬਾਹਰੋਂ ਹੀ ਆ ਰਿਹਾ। ਔਰ ਉਹੀ ਪੈਕੇਟਸ ਜਿਵੇਂ ਬਣ ਕੇ ਡ੍ਰੌਪ ਹੁੰਦੇ ਆ, ਸੇਮ ਉਸੇ ਹੀ ਉਹ ਹੁੱਕ ਲੱਗੇ ਹੋਏ ਔਰ ਉਹ ਸੇਮ ਉੱਦਾਂ ਦੀ ਕੰਸਾਈਨਮੈਂਟ ਹੀ।
ਠੀਕ।